17 ਜੂਨ ਲਈ ਇੱਕ ਵੱਡਾ ਐਲਾਨ ਕੈਨੇਡਾ ਵੱਲੋਂ ਕੀਤਾ ਗਿਆ ਜੀ। ਇੱਕ ਵੱਡਾ ਝਟਕਾ ਪੰਜਾਬੀ ਸਟੂਡੈਂਟ ਨੂੰ ਲੱਗ ਸਕਦਾ ਹੈ। ਮਤਲਬ ਕਿ ਇਹ ਕਨਫਰਮ 100% ਹੋ ਚੁੱਕਿਆ, ਕਿਉਂਕਿ ਉਹਨਾਂ ਨੇ ਅਨਾਉਂਸਮੈਂਟ ਕਰ ਦਿੱਤੀ ਹੈ ਤੇ ਇਹ ਜੋ ਰੂਲ ਹੈ, ਇਹ 17 ਜੂਨ ਤੋਂ ਲਾਗੂ ਹੋ ਜਾਣਗੇ। ਗੱਲ ਕਰਦੇ ਹਾਂ ਕੈਨੇਡਾ ਜਾਣ ਵਾਲੇ ਸਟੂਡੈਂਟਸ ਦੀ, ਜਾਂ ਫਿਰ ਜੋ ਕੈਨੇਡਾ ਪਹੁੰਚ ਚੁੱਕੇ ਆ, ਜਾਂ ਫਿਰ ਜੋ ਕੈਨੇਡਾ PR ਲਈ ਅਪਲਾਈ ਕਰਨਾ ਚਾਹੁੰਦੇ ਆ। ਜੇਕਰ ਤੁਸੀਂ ਜਲਦੀ ਤੋਂ ਜਲਦੀ PR Canada ਦੇ ਵਿੱਚ ਹੋਣਾ ਚਾਹੁੰਦੇ ਆ, ਤਾਂ ਤੁਹਾਨੂੰ ਇੱਕ ਛੋਟਾ ਜਿਹਾ ਨਜ਼ਰੀਆ ਦੱਸਾਂਗੇ, ਉਸ ਦੇ ਜ਼ਰੀਏ ਤੁਸੀਂ ਜਲਦੀ PR ਲੈ ਸਕਦੇ ਹੋ। ਉਸ ਲਈ ਤੁਹਾਨੂੰ ਥੋੜ੍ਹੀ ਜਿਹੀ ਮਿਹਨਤ ਕਰਨੀ ਪਵੇਗੀ ਆਪਣੇ ਗੂਗਲ 'ਤੇ ਜਾ ਕੇ। ਫਸਟ ਆਫ ਆਲ ਆਪਣੇ ਫੋਨ ਦੇ ਵਿੱਚ ਗੂਗਲ ਟਰਾਂਸਲੇਟ ਜ਼ਰੂਰ ਡਾਊਨਲੋਡ ਕਰਿਓ। ਜਿੰਨੇ ਵੀ ਮੇਰੇ ਵੀਰ ਭੈਣ ਭਰਾ ਮੈਨੂੰ ਇਸ ਵੀਡੀਓ ਵਿੱਚ ਦੇਖ ਰਹੇ ਆ ਤੇ ਜਿੰਨੇ ਵੀ ਇਸ ਵੀਡੀਓ ਨੂੰ ਲਾਈਕ ਕਰਨਗੇ, ਸ਼ੇਅਰ ਕਰਨਗੇ, ਪਲੱਸ ਚੈਨਲ ਨੂੰ ਸਬਸਕ੍ਰਾਈਬ ਕਰਨਗੇ, ਉਹਨਾਂ ਦਾ ਬਹੁਤ ਵੱਡਾ ਫਾਇਦਾ ਹੋਵੇਗਾ, ਕਿਉਂਕਿ ਅਸੀਂ ਡੇਲੀ ਅਪਲੋਡ ਕਰਦੇ ਹਾਂ ਇੰਪੋਰਟੈਂਟ ਨਿਊਜ਼ ਕੈਨੇਡਾ ਨੂੰ ਲੈ ਕੇ ਇਸੇ ਚੈਨਲ ਦੇ ਉੱਤੇ। ਸਭ ਤੋਂ ਪਹਿਲਾਂ ਫਰੈਂਚ ਭਾਸ਼ਾ ਨੂੰ ਬਹੁਤ ਜ਼ਿਆਦਾ ਲਾਜ਼ਮੀ ਕਰ ਦਿੱਤਾ ਗਿਆ ਜੀ। ਜੇਕਰ ਤੁਸੀਂ ਫਰੈਂਚ ਭਾਸ਼ਾ ਸਿੱਖ ਲੈਂਦੇ ਹੋ, ਫਰੈਂਚ ਤੁਹਾਨੂੰ ਵਧੀਆ ਬੋਲਣੀ ਆਉਂਦੀ ਆ, ਵਧੀਆ ਲਿਖਣੀ ਆਉਂਦੀ ਆ, ਤਾਂ ਤੁਹਾਨੂੰ PR ਪਹਿਲ ਦੇ ਆਧਾਰ 'ਤੇ ਦਿੱਤੀ ਜਾਊਗੀ। ਤੁਹਾਨੂੰ ਵੀਜ਼ਾ ਵੀ ਪਹਿਲ ਦੇ ਆਧਾਰ 'ਤੇ ਦਿੱਤਾ ਜਾਊਗਾ ਬਿਨਾਂ ਕਿਸੇ ਰਿਫਿਊਜ਼ਲ ਦੇ, ਪਲੱਸ ਵਰਕ ਪਰਮਿਟ ਵੀ ਤੁਹਾਨੂੰ ਪਹਿਲ ਦੇ ਆਧਾਰ 'ਤੇ ਆ। ਮਤਲਬ ਕਿ ਜਿਨ੍ਹਾਂ ਨੂੰ ਫਰੈਂਚ ਲੈਂਗੁਏਜ ਆਉਂਦੀ ਆ। ਤੇ ਮੇਰੇ ਕੋਲ ਬਹੁਤ ਸਾਰੇ ਸਟੂਡੈਂਟਸ ਦੇ, ਬਹੁਤ ਸਾਰੇ ਲੋਕਾਂ ਦੇ ਮੈਸੇਜ ਆਉਂਦੇ ਆ, ਕਾਲਸ ਆਉਂਦੀਆਂ, ਤੇ ਇੱਕ ਬੇਸਿਕ ਜੋ ਵਰਡ ਆਪਾਂ ਡੇਲੀ ਯੂਜ਼ ਕਰਦੇ, ਤੇ ਮੈਂ ਉਹਨਾਂ ਨੂੰ ਇਹੀ ਰਿਕਮੈਂਡ ਕੀਤਾ ਸਾਰਿਆਂ ਨੂੰ, ਜੇਕਰ ਤੁਸੀਂ ਕਲਾਸਾਂ ਨਹੀਂ ਲੈ ਸਕਦੇ, ਕਿਉਂਕਿ ਕੈਨੇਡਾ ਦੇ ਵਿੱਚ ਕਲਾਸਿਸ ਦੀ ਫੀਸ ਜੋ ਫਰੈਂਚ ਭਾਸ਼ਾ ਦੀ ਲੈ ਰਹੇ ਆ ਬੜੇ ਵੱਡੇ ਇੰਸਟੀਟਿਊਟ, ਉਹ ਆਂਦੇ ਕਿ 450 ਤੋਂ ਲੈ ਕੇ $500 ਤੱਕ ਸਾਥੋਂ ਮੰਗ ਰਹੇ ਆ। ਅਸੀਂ ਰੈਂਟ ਵੀ ਕੱਢਣਾ ਹੁੰਦਾ, ਫੀਸਾਂ ਵੀ ਭਰਨੀਆਂ ਹੁੰਦੀਆਂ ਏ, ਆਪਦਾ ਖਾਣਾ ਪੀਣਾ ਵੀ ਚਲਾਉਣਾ ਹੁੰਦਾ, ਥੋੜ੍ਹੀ ਸਾਨੂੰ ਪਰੇਸ਼ਾਨੀ ਆਉਂਦੀ ਆ। ਪਰ ਬੈਠ ਕੇ ਸਾਡੀ ਟੀਮ ਨੇ ਤੇ ਅਸੀਂ ਇੱਕ ਸੋਲੂਸ਼ਨ ਫਾਈਂਡ ਕੀਤਾ ਹੈ। ਤੁਰੇ ਫਿਰਦੇ, ਜਿੱਥੇ ਮਰਜ਼ੀ ਜਾਂਦੇ ਟਾਈਮ 5-10 ਮਿੰਟ ਕੱਢ ਕੇ ਗੂਗਲ ਟਰਾਂਸਲੇਟ ਰਾਹੀਂ ਤੁਸੀਂ ਫਰੈਂਚ ਭਾਸ਼ਾ ਨੂੰ ਸਿੱਖ ਸਕਦੇ ਹੋ, ਕਿਉਂਕਿ ਉਹ ਔਨ the spot ਆਪਣੀ ਭਾਸ਼ਾ ਨੂੰ ਚੇਂਜ ਕਰ ਦਿੰਦਾ ਹੈ, ਜਿਸ ਦੇ ਨਾਲ ਤੁਸੀਂ ਬਹੁਤ ਵੱਡੇ ਲੈਵਲ 'ਤੇ ਆਪਣੇ ਸੁਪਨਿਆਂ ਨੂੰ ਪੂਰਾ ਕਰ ਸਕਦੇ ਹੋ। ਕਿਉਂਕਿ ਆਪਣੀ ਜੋ ਜ਼ਿੰਦਗੀ ਹੈ, ਟੋਟਲੀ ਟਿਕ ਚੁੱਕੀ ਹੈ ਕੈਨੇਡਾ ਦੇ ਵਿੱਚ, ਜਾਂ ਫਿਰ ਕੈਨੇਡਾ ਜਾਣ ਦਾ ਸੁਪਨਾ ਆਪਾਂ ਦੇਖੀ ਬੈਠੇ ਹਾਂ। ਸੁਪਨੇ ਹਮੇਸ਼ਾ ਪੂਰੇ ਹੁੰਦੇ ਆ ਹਾਰਡ ਵਰਕ ਕਰਨਾ, ਮਿਹਨਤ ਕਰਨਾ। ਤੇ ਫਰੈਂਚ ਭਾਸ਼ਾ ਜ਼ਰੂਰ ਸਿੱਖੋ ਕੈਨੇਡਾ ਜਾਣ ਤੋਂ ਪਹਿਲਾਂ। ਜੇਕਰ ਨਹੀਂ ਸਿੱਖੀ, ਉੱਥੇ ਪਹੁੰਚ ਗਏ ਹੋ, ਤਾਂ ਉੱਥੇ ਤੁਸੀਂ ਹੈਲਪ ਲਓ ਗੂਗਲ ਟਰਾਂਸਲੇਟ ਦੀ। ਕਿਤੇ ਵੀ ਵਾਕ ਕਰਦੇ, ਗੱਲਾਂ ਬਾਤਾਂ ਕਰਦੇ ਤੁਸੀਂ 10-15 ਮਿੰਟ ਵੀ ਕੱਢ ਲਓਗੇ ਗੂਗਲ ਟਰਾਂਸਲੇਟ 'ਤੇ, ਤੇ ਤੁਹਾਡੇ ਲਈ ਬਹੁਤ ਵੱਡਾ ਫਾਇਦਾ ਹੋ ਜਾਵੇਗਾ।